ਭਾਰਤ ਰਤਨ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਅੱਜ ਜਨਮ ਦਿਹਾੜਾ ਹੈ। ਅੱਜ ਦੇ ਦਿਨ ਉਹਨਾਂ ਨੇ ਜਨਮ ਲਿੱਤਾ ਸੀ 14 ਅਪ੍ਰੈਲ 1891 ਦੇ ਵਿੱਚ। ਕਿ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜੋ ਇੱਕ ਥੀਮ ਹੈ, ਜੋ ਇੱਕ ਸੋਲ ਹੈ, ਆਤਮਾ ਹੈ, ਉਹ ਸਾਡੇ ਦੋ ਨਾਇਕਾਂ ਨੂੰ ਸਮਰਪਿਤ ਹੈ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਔਰ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ। ਕਿ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜੋ ਸਕਾਲਰਸ਼ਿਪ ਸਕੀਮ ਚੱਲਦੀ ਹੈ, ਉਸ ਦਾ ਲਾਹਾ, ਉਸ ਦਾ ਲਾਭ ਲੱਖਾਂ ਬੱਚੇ ਪੰਜਾਬ ਦੇ ਵਿੱਚ ਲੈ ਰਹੇ ਨੇ। ਇਸ ਇੰਸਟੀਚਿਊਟ ਦੇ ਵਿੱਚ 2800 ਤੋਂ ਲੈ ਕੇ 3000 ਦੇ ਕਰੀਬ ਬੱਚੇ ਇਹੋ ਜਿਹੇ ਨੇ ਜੋ ਉਸ ਸਕਾਲਰਸ਼ਿਪ ਦਾ, ਪੰਜਾਬ ਸਰਕਾਰ ਦੀ ਚੱਲ ਰਹੀ ਸਕਾਲਰਸ਼ਿਪ ਦਾ ਲਾਭ ਉਠਾ ਰਹੇ ਨੇ। ਅੱਜ ਭਾਰਤ ਦੇ ਮਹਾਨ ਸਪੂਤ ਭਾਰਤ ਰਤਨ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਅੱਜ ਜਨਮ ਦਿਹਾੜਾ ਹੈ। ਅੱਜ ਦੇ ਦਿਨ ਉਹਨਾਂ ਨੇ ਜਨਮ ਲਿੱਤਾ ਸੀ 14 ਅਪ੍ਰੈਲ 1891 ਦੇ ਵਿੱਚ ਔਰ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਜ਼ਿਲ੍ਹਾ ਸਤਰ ਦੇ ਉੱਤੇ ਬਾਬਾ ਸਾਹਿਬ ਨੂੰ ਯਾਦ ਕਰਦਿਆਂ ਹੋਇਆਂ ਇਹ ਸਮਾਗਮ, ਇਹ ਸੈਮੀਨਾਰ ਕਰਵਾਏ ਜਾ ਰਹੇ ਨੇ। ਮੈਂ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਨਾ ਚਾਹੂੰਗਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੈ। ਔਰ ਜਿਵੇਂ ਤੁਸੀਂ ਜਾਣਦੇ ਹੋ ਕਿ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜੋ ਇੱਕ ਥੀਮ ਹੈ, ਜੋ ਇੱਕ ਸੋਲ ਹੈ, ਆਤਮਾ ਹੈ, ਉਹ ਸਾਡੇ ਦੋ ਨਾਇਕਾਂ ਨੂੰ ਸਮਰਪਿਤ ਹੈ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਔਰ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ। ਉਹਨਾਂ ਨੂੰ ਯਾਦ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਦਿਸ਼ਾ ਨਿਰਦੇਸ਼ ਪਹਿਲੇ ਦਿਨੇ ਜਾਰੀ ਕਰਤੇ ਸੀ ਸਰਕਾਰ ਬਣਦਿਆਂ ਕਿ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਸਾਡੇ ਦੋਨੋਂ ਮਹਾਨ ਨਾਇਕਾਂ ਦੀਆਂ ਤਸਵੀਰਾਂ ਲੱਗਣਗੀਆਂ, ਕਿਸੇ ਪੋਲੀਟੀਕਲ ਬੰਦੇ ਦੀਆਂ ਨਹੀਂ ਲੱਗਣਗੀਆਂ। ਸੋ ਅੱਜ ਉਹਨਾਂ ਨੂੰ ਉਹਨਾਂ ਦੇ ਜਨਮ ਦਿਹਾੜੇ ਮੌਕੇ ਯਾਦ ਕਰਦੇ ਹੋਏ ਅੱਜ ਪੂਰੇ ਜ਼ਿਲ੍ਹਾ ਪੱਧਰ ਦੇ ਉੱਤੇ ਪੂਰੇ ਪੰਜਾਬ ਦੇ ਅੰਦਰ ਇਹ ਸਮਾਗਮ ਕਰਾਏ ਗਏ, ਸੈਮੀਨਾਰ ਕਰਵਾਏ ਗਏ। ਔਰ ਅੱਜ ਜਿਹਦੇ ਚੱਲਦੇ ਹੋਏ ਮੈਂ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਵਿਖੇ ਉਰੇ ਪਹੁੰਚਿਆ। ਉਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਿਖੇ ਉਰੇ ਸੈਮੀਨਾਰ ਕਰਵਾਇਆ ਗਿਆ ਔਰ ਮੇਰੇ ਨਾਲ ਇਸ ਮੌਕੇ ਦੇ ਉੱਤੇ ਫਤਿਹਗੜ੍ਹ ਸਾਹਿਬ ਤੋਂ ਐਮਐਲਏ ਲਖਵੀਰ ਸਿੰਘ ਜੀ ਰਾਏ ਸਾਹਿਬ, ਬੱਸੀ ਪਠਾਣਾ ਤੋਂ ਐਮਐਲਏ ਸਰਦਾਰ ਰੁਪਿੰਦਰ ਸਿੰਘ ਜੀ ਹੈਪੀ ਸਾਹਿਬ, ਡਿਪਟੀ ਕਮਿਸ਼ਨਰ ਲੁਧਿਆਣਾ ਸੋਨਾ ਥਿੰਦ ਜੀ, ਐਸਐਸਪੀ ਫਤਿਹਗੜ੍ਹ ਸਾਹਿਬ ਸ਼ੁਭਮ ਅਗਰਵਾਲ ਜੀ, ਔਰ ਉਹਨਾਂ ਦੇ ਨਾਲ ਨਾਲ ਸਾਡੇ ਉਰੇ ਦੇ ਵਾਈਸ ਚਾਂਸਲਰ ਡਾਕਟਰ ਪ੍ਰਿਤਪਾਲ ਸਿੰਘ ਜੀ ਤੇ ਸਾਡੇ ਡਿਸਟ੍ਰਿਕਟ ਪਲੈਨਿੰਗ ਬੋਰਡ ਦੇ ਚੇਅਰਮੈਨ ਅਜੇਪਾਲ ਸਿੰਘ ਲਿਬੜਾ ਜੀ ਤੇ ਵੱਖ-ਵੱਖ ਸ਼ਖਸੀਅਤਾਂ ਜਿਨ੍ਹਾਂ ਨੇ ਅੱਜ ਉਰੇ ਇਸ ਸਮਾਗਮ ਦੇ ਵਿੱਚ ਹਿੱਸਾ ਲਿੱਤਾ, ਮੈਂ ਸਾਰਿਆਂ ਦਾ ਅੱਜ ਇਸ ਸੈਮੀਨਾਰ ਵਿਖੇ ਪਹੁੰਚਣ ਤੇ ਜਿੱਥੋਂ ਧੰਨਵਾਦ ਕਰਦਾ, ਉੱਥੋਂ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਉਹਨਾਂ ਸਟੂਡੈਂਟਸ ਦਾ, ਉਹਨਾਂ ਵਿਦਿਆਰਥੀਆਂ ਦਾ, ਉਹਨਾਂ ਬੱਚਿਆਂ ਦਾ, ਬੱਚੀਆਂ ਦਾ, ਜਿਨ੍ਹਾਂ ਨੇ ਅੱਜ ਇਸ ਸੈਮੀਨਾਰ ਦੇ ਵਿੱਚ ਪਾਰਟੀਸਪੇਸ਼ਨ ਕੀਤਾ ਔਰ ਵੱਖ-ਵੱਖ ਆਪਣੇ ਫੀਲਡ ਦੇ ਵਿੱਚ, ਖੇਤਰਾਂ ਦੇ ਵਿੱਚ ਮੱਲਾਂ ਮਾਰੀਆਂ। ਅੱਜ ਉਹਨਾਂ ਨੂੰ ਇਨਾਮ ਵੀ ਵੰਡੇ ਗਏ ਨੇ। ਔਰ ਮੈਨੂੰ ਇਹ ਵੀ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ, ਜਦੋਂ ਮੈਨੂੰ ਇਹ ਜਾਣਕਾਰੀ ਮਿਲੀ ਕਿ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜੋ ਸਕਾਲਰਸ਼ਿਪ ਸਕੀਮ ਚੱਲਦੀ ਹੈ, ਉਸ ਦਾ ਲਾਹਾ, ਉਸ ਦਾ ਲਾਭ ਲੱਖਾਂ ਬੱਚੇ ਪੰਜਾਬ ਦੇ ਵਿੱਚ ਲੈ ਰਹੇ ਨੇ, ਜਿਹਦੇ ਚੱਲਦੇ ਹੋਏ ਜੋ ਅੱਜ ਆਪਣੀ ਸਪੀਚ ਦੇ ਦੌਰਾਨ ਸਾਨੂੰ ਵਾਈਸ ਚਾਂਸਲਰ ਸਾਹਿਬ ਨੇ ਵੀ ਦੱਸਿਆ ਕਿ ਤਕਰੀਬਨ ਤਕਰੀਬਨ ਇਸ ਇੰਸਟੀਚਿਊਟ ਦੇ ਵਿੱਚ 2800 ਤੋਂ ਲੈ ਕੇ 3000 ਦੇ ਕਰੀਬ ਬੱਚੇ ਇਹੋ ਜਿਹੇ ਨੇ ਜੋ ਉਸ ਸਕਾਲਰਸ਼ਿਪ ਦਾ, ਪੰਜਾਬ ਸਰਕਾਰ ਦੀ ਚੱਲ ਰਹੀ ਸਕਾਲਰਸ਼ਿਪ ਦਾ ਲਾਭ ਉਠਾ ਰਹੇ ਨੇ ਔਰ ਆਪਣੀ ਜ਼ਿੰਦਗੀ ਦੇ ਵਿੱਚ ਵਿੱਦਿਆ ਦਾ ਚਾਨਣ ਕਰ ਰਹੇ ਨੇ, ਆਪਣੀ ਜ਼ਿੰਦਗੀ ਦੇ ਵਿੱਚ ਸਿੱਖਿਆ ਪ੍ਰਾਪਤ ਕਰ ਰਹੇ ਨੇ। ਸੋ ਮੈਂ ਇੱਕ ਵਾਰ ਤੋਂ ਫੇਰ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਉਹਨਾਂ ਦੇ ਇਸ ਜਨਮ ਦਿਹਾੜੇ ਦੇ ਮੌਕੇ ਦੇ ਉੱਤੇ ਯਾਦ ਕਰਦੇ, ਜਿੱਥੇ ਆਪਣੇ ਵੱਲੋਂ ਉਹਨਾਂ ਨੂੰ ਸਿਰ ਝੁਕਾ ਕੇ ਸਜਦਾ ਕਰਦੇ ਹਾਂ, ਉੱਥੇ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਜਿੱਡਾ ਵੱਡਾ ਸਮਾਜਿਕ ਰੈਵੋਲਿਊਸ਼ਨ ਉਹਨਾਂ ਨੇ ਲਿਆਂਦਾ ਸੀ, ਇਸ ਛੂਆ ਛਾਤ ਦੀ ਜੋ ਇੱਕ ਬੜੀ ਮਾੜੀ ਅਲਾਮਤ ਸਮਾਜ ਦੇ ਵਿੱਚ ਚੱਲ ਰਹੀ ਸੀ, ਡਿਸਕ੍ਰਿਮੀਨੇਸ਼ਨ ਦੀ ਜੋ ਮਾੜੀ ਅਲਾਮਤ ਇਸ ਸੰਸਾਰ ਦੇ ਵਿੱਚ, ਇਸ ਸਮਾਜ ਦੇ ਵਿੱਚ ਚੱਲ ਰਹੀ ਸੀ, ਔਰ ਇਹ ਵਰਨ ਸ਼ੰਕਲਾ ਨੂੰ, ਇਸ ਸਿਸਟਮ ਨੂੰ ਖਤਮ ਕਰਦੇ ਹੋਏ ਜੋ ਸਾਡੇ ਗੁਰੂ ਸਾਹਿਬ ਦਾ ਵੀ ਸਿਧਾਂਤ, ਜੋ ਗੁਰੂ ਸਾਹਿਬ ਸਾਨੂੰ ਪਹਿਲੋਂ ਦੇ ਕੇ ਗਏ ਨੇ ਕਿ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ, ਉਸ ਸਿਧਾਂਤ ਦੇ ਉੱਤੇ ਪਹਿਰਾ ਦਿੰਦੇ ਹੋਏ ਇਸ ਡਿਸਕ੍ਰਿਮੀਨੇਸ਼ਨ ਨੂੰ, ਇਸ ਕਾਸਟ ਡਿਸਕ੍ਰਿਮੀਨੇਸ਼ਨ ਨੂੰ ਖਤਮ ਕੀਤਾ ਔਰ ਇਸ ਦੇ ਨਾਲ ਉਹਨਾਂ ਦੀ ਸੋਚ ਦੇ ਉੱਤੇ ਚੱਲਦੇ ਹੋਏ ਅੱਜ ਜੋ ਦੇਸ਼ ਦਾ ਸਾਡਾ ਕਨਸਟੀਟਿਊਸ਼ਨ ਹੈ, ਉਸ ਕਨਸਟੀਟਿਊਸ਼ਨ ਨੂੰ ਅਸੀਂ ਹਰ ਤਰ੍ਹਾਂ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਜੋ ਢਾਲਿਆ, ਉਹਨੂੰ ਇੰਪਲੀਮੈਂਟ ਕੀਤਾ ਹੈ। ਸੋ ਐਸੇ ਮਹਾਨ ਨਾਇਕ ਨੂੰ ਜਿੰਨੀ ਜਿੰਨੀ ਤਾਰੀਫ ਜਿੰਨੀ ਕੀਤੀ ਜਾਵੇ, ਓਨੀ ਥੋੜ੍ਹੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।